Punjab reporter ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ। ਅੱਜ ਦੇ ਵੀਡੀਓ ਦੇ ਵਿੱਚ ਗੱਲ ਹੋਏਗੀ ਪੰਜਾਬ ਦੀ ਅਮਨ ਚੈਨ ਦੀ, ਕਿਵੇਂ ਆਈਐਸਆਈ ਜਾਂ ਫਿਰ ਵਿਦੇਸ਼ਾਂ 'ਚ ਬੈਠੇ ਵੱਖਵਾਦੀ ਪੰਜਾਬ ਦੀ ਅਮਨ ਚੈਨ ਨੂੰ ਢਾਹ ਲਾ ਰਹੇ ਨੇ, ਕਿਵੇਂ ਇੱਕ ਵਾਰ ਫਿਰ ਐਕਟਿਵ ਹੋ ਕੇ ਪੰਜਾਬ ਦੇ ਵਿੱਚ ਕਮਿਊਨਲ ਹਾਰਮੋਨੀ ਨੂੰ ਖਰਾਬ ਕਰਨਾ ਚਾਹੁੰਦੇ। ਗੱਲ ਹੋ ਰਹੀ ਹੈ ਖਾਲਿਸਤਾਨੀ ਆਈਡੀਓਲੋਗ ਅੰਮ੍ਰਿਤਪਾਲ ਸਿੰਘ ਦੀ, ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈਗਾ, ਜਿਹਦੀ ਐਕਸਟੈਂਸ਼ਨ 1 ਸਾਲ ਦੇ ਲਈ ਹੋਰ ਵਧਾ ਦਿੱਤੀ ਗਈ ਹੈ। ਮਤਲਬ ਇਹ ਕਿ ਅੰਮ੍ਰਿਤਪਾਲ ਸਿੰਘ 1 ਸਾਲ ਹੋਰ ਜੇਲ੍ਹ ਦੇ ਵਿੱਚ ਯਾਨੀ ਡਿਟੈਂਸ਼ਨ ਦੇ ਵਿੱਚ ਰਹੇਗਾ। ਪੰਜਾਬ ਸਰਕਾਰ ਨੇ ਉਸ ਦੀ ਐਕਸਟੈਂਸ਼ਨ ਨੂੰ ਵਧਾਉਣ ਦੇ ਵੇਲੇ ਜਿਹੜਾ ਰੀਜ਼ਨ ਦਿੱਤਾ ਸੀ ਉਹ ਇਹ ਕਿ ਉਹ ਹੁਣ ਵੀ ਪੰਜਾਬ ਦੇ ਲਈ ਵੱਡਾ ਖਤਰਾ ਹੈ। ਐਕਸਟੈਂਸ਼ਨ ਵਧੀ ਤੇ ਇੱਕ ਫਿਰਕਾ ਪ੍ਰਸਤ ਜਿਹੜਾ ਸੈਕਸ਼ਨ ਹੈ ਉਹ ਇਹ ਕਹਿ ਰਿਹਾ ਸੀ ਕਿ ਉਹ ਗਲਤ ਹੈ, ਐਕਸਟੈਂਸ਼ਨ ਨਹੀਂ ਵਧਣੀ ਚਾਹੀਦੀ ਸੀ ਤੇ ਐਕਸਟੈਂਸ਼ਨ ਖਤਮ ਹੋਣੀ ਚਾਹੀਦੀ ਸੀ। ਹੁਣ ਇੱਕ ਖਬਰ ਇਹ ਆਈ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਸਮਰਥਕਾਂ ਨੇ ਇੱਕ WhatsApp group ਬਣਾਇਆ। WhatsApp group ਦੇ ਵਿੱਚ ਫੋਰਨ ਫੰਡਿੰਗ ਦੀ ਜਾਂ ਫਿਰ ਖਾੜਕੂਵਾਦ ਨੂੰ ਬੜਾਵਾ ਦੇਣ ਦੀ ਜਾਂ ਇੱਕ ਕੁਝ ਪੋਲੀਟੀਕਲ ਫਿਗਰਸ ਦਾ ਕਤਲ ਕਰਨੇ ਦੀ ਸਾਜ਼ਿਸ਼ ਰਚਨੇ ਦਾ ਐਲੀਗੇਸ਼ਨ ਇਸ ਗਰੁੱਪ ਨੂੰ ਚਲਾਉਣ ਵਾਲੇ ਤੇ ਲੱਗਿਆ ਹੈ। 600 ਲੋਕਾਂ ਦਾ ਇਹ WhatsApp group ਹੈ। ਹੁਣ ਪੰਜਾਬ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ 3 ਲੋਕਾਂ ਦੇ ਖਿਲਾਫ ਮੋਗਾ ਦੇ ਸਾਈਬਰ ਸੈੱਲ ਦੇ ਵਿੱਚ ਮਾਮਲਾ ਦਰਜ ਕੀਤਾ ਹੈ। 2 ਲੋਕਾਂ ਦੀ ਗ੍ਰਿਫਤਾਰੀ ਹੋ ਗਈ ਹੈ ਤੇ ਇੱਕ ਹਾਲੀ ਫਰਾਰ ਚੱਲ ਰਿਹਾ ਹੈ। ਇਨ ਲੋਕਾਂ ਦੇ ਨਾਂ ਲੈਣ ਦੀ ਜ਼ਰੂਰਤ ਨਹੀਂ ਕਿਉਂਕਿ ਉਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਇੱਕ ਬੰਦੇ ਦੀ ਭਾਲ ਹੈ, ਉਹ ਲੋੜੀਂਦਾ ਹੈਗਾ ਤੇ ਦੋ ਦੀ ਜਿਹੜੀ ਇੰਟਰੋਗੇਸ਼ਨ ਹੈ ਉਹ ਚੱਲ ਰਹੀ ਹੈ। ਇਹ ਜਿਹੜਾ ਗਰੁੱਪ ਹੈ ਉਸ ਦੇ ਕੁਝ ਆਡੀਓ ਤੇ ਵੀਡੀਓ ਸੋਸ਼ਲ ਮੀਡੀਆ ਤੇ ਲੀਕ ਹੋ ਗਏ ਸੀ ਤੇ ਲੀਕ ਹੋਣੇ ਤੋਂ ਬਾਅਦ ਪੁਲਿਸ ਤੇ ਸਿਕਿਉਰਿਟੀ ਏਜੰਸੀਜ਼ ਐਕਟਿਵ ਹੋ ਗਈਆਂ ਸਨ। ਉਹਨਾਂ ਨੂੰ ਪਤਾ ਚੱਲ ਗਿਆ ਕਿ ਕਿਵੇਂ ਹੁਣ ਅੰਮ੍ਰਿਤਪਾਲ ਦੇ ਸਾਥੀ ਇੱਕ ਵਾਰ ਫਿਰ ਖੂਨ ਖਰਾਬਾ ਕਰਨੇ ਦੀ ਤਿਆਰੀ ਕਰ ਰਹੇ ਨੇ। ਇੱਕ ਪਾਸੇ ਇਹ ਪਲਾਨਿੰਗ ਚੱਲ ਰਹੀ ਹੈ ਕਿ ਹਥਿਆਰ ਕਿਵੇਂ ਆਉਣਗੇ ਜਾਂ ਫਿਰ ਜਿਹੜੀ ਫੰਡਿੰਗ ਹੈ ਉਹ ਕਿੱਥੇ ਹੋਏਗੀ, ਕਿਸ ਨੂੰ ਕੀ ਕੀ ਜ਼ਿੰਮੇਵਾਰੀ ਦੇਣੀ ਹੈ, ਤੇ ਕੁਝ ਬਹੁਤ ਜ਼ਿਆਦਾ ਉਤਸ਼ਾਹੀ ਲੋਕ ਇਹ ਵੀ ਕਹਿ ਰਹੇ ਸੀ ਕਿ ਜਿਹੜੀ ਜ਼ਿੰਮੇਵਾਰੀ ਦੋਗੇ ਅਸੀਂ ਉਸ ਨੂੰ ਕਰਾਂਗੇ, ਸਾਡੇ ਨਾਲ ਵੀ ਖੜੇ ਹੋ ਜਾਇਓ। ਅੰਮ੍ਰਿਤਪਾਲ ਦੀ ਐਨਐਸਏ ਐਕਸਟੈਂਸ਼ਨ ਦੇ ਵਿੱਚ ਬੜੋਤਰੀ ਹੋਣ ਤੇ ਬਾਅਦ ਹੁਣ ਉਸਦੇ ਸਾਥੀ ਬਿਲਬਿਲਾ ਗਏ ਨੇ। ਉਹਨਾਂ ਦੇ ਨਿਸ਼ਾਨੇ ਤੇ ਹੈਗੇ ਕੇਂਦਰ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਤੇ ਰਵਨੀਤ ਸਿੰਘ ਬਿੱਟੂ ਔਰ shiromani akali dal ਦੇ ਆਗੂ ਵਿਕਰਮ ਸਿੰਘ ਮਜੀਠੀਆ। ਵਿਕਰਮ ਸਿੰਘ ਮਜੀਠੀਆ ਨੇ ਵੀ ਇਹ ਜਿਹੜੀ ਚੈਟ ਲੀਕ ਹੋਈ ਸੀ ਉਸਦੇ ਆਡੀਓ ਜਾਂ ਫਿਰ ਵੀਡੀਓ ਔਰ ਹੋਰ ਜਿਹੜੇ ਦਸਤਾਵੇਜ਼ ਨੇ ਉਹ ਪ੍ਰੈਸ ਦੇ ਸਾਹਮਣੇ ਰੱਖੇ, ਲੇਕਿਨ ਪੰਜਾਬ ਪੁਲਿਸ ਵੀ ਐਕਟਿਵ ਸੀ ਕਿਉਂਕਿ ਇਹ ਜਿਹੜੀ ਚੈਟ ਹੈ ਜਾਂ ਫਿਰ ਇਹ ਜਿਹੜੇ ਵੀਡੀਓ ਨੇ ਜਾਂ ਫਿਰ ਉਸ ਦੇ ਸਕਰੀਨਸ਼ਾਟ ਹੈ ਚੈਟ ਦੇ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਏ ਸੀ। ਹੁਣ ਕੇਂਦਰ ਦੀਆਂ ਏਜੰਸੀਆਂ ਜਾਂ ਫਿਰ ਸਟੇਟ ਦੀ ਏਜੰਸੀਆਂ ਸਤਰਕ ਹੋ ਗਈਆਂ ਨੇ ਤੇ ਇਹ ਜਿਹੜਾ WhatsApp group ਬਣਾਉਣ ਵਾਲੇ ਲੋਕੀ ਨੇ, ਉਹਨਾਂ ਦੇ ਖਿਲਾਫ ਕਾਰਵਾਈ ਚੱਲ ਰਹੀ ਹੈ। ਤਿੰਨ ਲੋਕਾਂ ਦਾ ਜਿਹੜਾ ਇੱਕ FIR ਤੇ ਮਾਮਲਾ ਦਰਜ ਹੋਇਆ। FIR ਭਾਰਤੀ ਨਿਆਂ ਸੰਹਿਤਾ, IT act ਜਾਂ ਫਿਰ ਹੋਰ ਜਿਹੜੇ ਕਾਨੂੰਨ ਹੈ, ਉਹਨਾਂ ਦੇ ਤਹਿਤ ਇੱਕ FIR ਦਰਜ ਕੀਤੀ ਗਈ ਹੈ। ਹੋਰ ਲੋਕਾਂ ਦੀ ਵੀ ਭਾਲ ਹੈ। ਜਿਹੜੇ WhatsApp group ਦੀ ਚੈਟ ਲੀਕ ਹੋਈ ਸੀ, ਉਸ ਦਾ ਵੀ ਐਨਾਲਿਸਿਸ ਹੋ ਰਿਹਾ ਹੈ। ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਹੁਣ ਅੰਮ੍ਰਿਤਪਾਲ ਦੇ ਸਾਥੀ ਕਿਹੜੀ ਐਂਟੀ ਨੈਸ਼ਨਲ ਐਕਟੀਵਿਟੀ ਨੂੰ ਅੰਜਾਮ ਦੇਣ ਦੀ ਤਿਆਰੀ ਕਰ ਰਹੇ ਸਨ। ਬੜੀ ਮਜ਼ੇਦਾਰ ਗੱਲ ਇਹ ਹੈ ਕਿ ਅੰਮ੍ਰਿਤਪਾਲ ਦੇ ਮਾਤਾ ਪਿਤਾ ਨੇ ਇਹ ਦਾਅਵਾ ਕੀਤਾ ਸੀ ਇਲੈਕਸ਼ਨ ਦੇ ਦੌਰਾਨ ਵੀ, ਚੋਣ ਦੇ ਦੌਰਾਨ ਵੀ, ਕਿ ਉਹ ਖਾਲਿਸਤਾਨ ਦਾ ਕੋਈ ਗੱਲ ਨਹੀਂ ਕਰਦੇ, ਖਾਲਿਸਤਾਨ ਦਾ ਮੁੱਦਾ ਨਹੀਂ ਉਛਾਲ ਰਹੇ। ਲੋਕਾਂ ਨੇ ਉਸ ਤੇ ਭਰੋਸਾ ਕੀਤਾ ਤੇ ਅੰਮ੍ਰਿਤਪਾਲ ਨੂੰ ਹੁਣ MP ਬਣਾ ਕੇ ਭੇਜ ਦਿੱਤਾ। ਲੇਕਿਨ ਉਸ ਤੋਂ ਬਾਅਦ ਜਦੋਂ ਉਸ ਦੀ ਐਕਸਟੈਂਸ਼ਨ ਹੋਈ, ਇਹਨਾਂ ਦੀ ਅਸਲੀਅਤ ਸਾਹਮਣੇ ਆ ਗਈ। ਅੰਮ੍ਰਿਤਪਾਲ ਹੁਣ ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਸ ਦੇ ਤਹਿਤ ਸ਼ਪਥ ਲੈ ਚੁੱਕਿਆ ਹੈ। ਇਹ ਵਹੀ ਬੰਦਾ ਸੀ ਜੋ ਪਹਿਲੇ ਕਹਿੰਦਾ ਸੀ ਉਹ ਭਾਰਤ ਦੇ ਸੰਵਿਧਾਨ ਨੂੰ ਨਹੀਂ ਮੰਨਦਾ। ਉਸਨੇ ਲੋਕਾਂ ਦਾ ਬੇਵਕੂਫ ਬਣਾਉਣ ਦੇ ਲਈ ਸ਼ਪਥ ਵੀ ਲਈ ਤੇ ਸਭ ਕੁਝ ਕੀਤਾ ਤੇ ਹੁਣ ਉਸ ਦੀ ਅਸਲੀਅਤ ਵੀ ਸਾਹਮਣੇ ਆ ਰਹੀ ਹੈ ਕਿ ਕਿਵੇਂ ਉਹ ISI ਦੇ ਇਨਫਲੂਐਂਸ ਦੇ ਜਾਂ ਫਿਰ ਫੋਰਨ ਦੇ ਵਿੱਚ ਜਿਹੜੇ ਵੱਖਵਾਦੀ ਬੈਠੇ ਨੇ, ਉਹਨਾਂ ਦੀ ਮਦਦ ਲੈ ਰਿਹਾ ਹੈ ਤੇ ਹੁਣ ਪੰਜਾਬ ਦਾ ਜਿਹੜਾ ਅਮਨ ਚੈਨ ਹੈ, ਉਸ ਨੂੰ ਖਰਾਬ ਕਰਨੇ ਦੀ, ਢਾਹ ਲਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਿਆ ਹੋਇਆ। ਖੈਰ, ਇਹ ਜਿਹੜਾ ਨੈਟਵਰਕ ਹੈ ਹੁਣ ਬਸਟ ਹੋ ਗਿਆ ਹੈ। ਤਿੰਨ ਬੰਦੇ, ਦੋਆਂ ਦੀ ਗ੍ਰਿਫਤਾਰੀ ਹੋਈ, ਇੱਕ ਦੀ ਹੋਣੀ ਹੈ। ਇਹਨਾਂ ਦੀ ਇੰਟਰੋਗੇਸ਼ਨ ਕੁਝ ਸੋਰਸਿਸ ਤੇ ਜ਼ਰੂਰ ਪੁਲਿਸ ਜਾਂ ਫਿਰ ਜਿਹੜੀ ਇਨਵੈਸਟੀਗੇਟਿੰਗ ਏਜੰਸੀਆਂ ਨੇ, ਉਹਨਾਂ ਨੂੰ ਲੈ ਕੇ ਜਾਏਗੀ। ਲੇਕਿਨ ਅੰਮ੍ਰਿਤਪਾਲ ਹੁਣ ਐਕਸਪੋਜ਼ ਹੋ ਗਿਆ, ਉਸ ਦਾ ਜਿਹੜਾ ਏਜੰਡਾ ਹੈ ਉਹ ਸਾਹਮਣੇ ਆ ਗਿਆ ਹੈ। ਅੰਮ੍ਰਿਤਪਾਲ ਦਾ ਏਜੰਡਾ ਸਿਰਫ ਵੱਖਵਾਦ ਹੈ, ਏਜੰਡਾ ਸਿਰਫ ਹਿੰਦੂ ਮੁਸਲਿਮ ਜਿਹੜੇ ਕਮਿਊਨਿਟੀਜ਼ ਨੇ ਉਹਨਾਂ ਦੇ ਵਿੱਚ ਦਰਾੜ ਪੈਦਾ ਕਰਨੇ ਦਾ ਹੈ ਤੇ ਪੰਜਾਬ ਦੀ ਅਮਨ ਚੈਨ ਨੂੰ ਭੰਗ ਕਰਨੇ ਦਾ, ਖਰਾਬ ਕਰਨੇ ਦਾ ਹੈ। ਤੇ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਕਿ ਕੁਝ ਪੋਲਿਟਿਕਸ ਵੀ ਹੋ ਰਹੀ ਹੈ, ਪੰਜਾਬ ਦੇ ਵਿੱਚ ਅਸਲਾ ਬਰਾਮਦ ਹੋ ਰਿਹਾ ਹੈ, ਹੈਂਡ ਗ੍ਰੇਨੇਡਸ ਬਰਾਮਦ ਹੋ ਰਹੇ ਨੇ, ਹੈਂਡ ਗ੍ਰੇਨੇਡਸ ਫੋੜੇ ਵੀ ਗਏ ਨੇ ਤੇ ਲੋਕਾਂ ਨੂੰ ਟਾਰਗੇਟ ਵੀ ਬਣਾਇਆ ਗਿਆ। ਹੁਣ ਜਿਹੜੀ ਚੀਜ਼ ਦੇਖਣੇ ਵਾਲੀ ਹੋਏਗੀ ਉਹ ਇਹ ਕਿ ਅੰਮ੍ਰਿਤਪਾਲ ਦੇ ਜਿਹੜੇ ਗੁਰਗੇ ਫੜੇ ਗਏ ਨੇ, ਅੰਮ੍ਰਿਤਪਾਲ ਦੇ ਜਿਹੜੇ ਸਾਥੀ ਫੜੇ ਜਾ ਰਹੇ ਨੇ, ਉਹਨਾਂ ਦਾ ਇੰਟਰੋਗੇਸ਼ਨ ਹੋਏਗਾ ਤਾਂ ਫਿਰ ਕੀ ਸਾਹਮਣੇ ਆਉਂਦਾ ਹੈ? ਅੰਮ੍ਰਿਤਪਾਲ ਜਿਹੜਾ ਕਹਿੰਦਾ ਸੀ ਕਿ ਉਹ ISI ਦੀ ਕੋਈ ਮਦਦ ਨਹੀਂ ਲੈਂਦਾ, ਕੀ ਹੁਣ ਉਸ ਦੇ ਬੰਦਿਆਂ ਨੂੰ ISI ਦੀ ਮਦਦ ਮਿਲ ਰਹੀ ਹੈ? ਤੇ ਕਿਹੜੇ ਖਾਲਿਸਤਾਨੀ ਆਰਗੇਨਾਈਜੇਸ਼ਨ ਹੈ ਜਿਨ੍ਹਾਂ ਦੀ ਮਦਦ ਲੈਣ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਨ੍ਹਾਂ ਦੀ ਮਦਦ ਦੇ ਰਾਹੀਂ ਹਥਿਆਰ ਪ੍ਰੋਕਿਉਰ ਕਰਨੇ ਦੀ ਕੋਸ਼ਿਸ਼ ਹੋ ਰਹੀ ਹੈ ਜਾਂ ਫਿਰ ਅਮਨ ਚੈਨ ਖਰਾਬ ਕਰਨੇ ਦੀ ਕੋਸ਼ਿਸ਼ ਹੋ ਰਹੀ ਹੈ? ਇਹ ਰਿਮਾਂਡ ਜਾਂ ਫਿਰ ਇਨਵੈਸਟੀਗੇਸ਼ਨ ਦੇ ਬਾਅਦ ਸਾਹਮਣੇ ਆਏਗਾ। ਤੇ ਇਹ ਸਨ ਅੱਜ ਦਾ ਵੀਡੀਓ। ਤੁਹਾਨੂੰ ਕਿਵੇਂ ਜਿਹਾ ਲੱਗਿਆ ਸਾਨੂੰ ਜ਼ਰੂਰ ਦੱਸਿਓ। ਜੇ ਚੈਨਲ ਤੁਹਾਨੂੰ ਚੰਗਾ ਲੱਗ ਰਿਹਾ ਤੇ ਉਸ ਨੂੰ ਸਬਸਕ੍ਰਾਈਬ ਜ਼ਰੂਰ, ਸਾਨੂੰ ਜ਼ਰੂਰ ਭੇਜਿਓ। ਤੇ ਦੋਸਤੋ, ਇਹ ਸਨ ਅੱਜ ਦਾ ਵੀਡੀਓ। ਤੁਹਾਨੂੰ ਕਿਵੇਂ ਜਿਹਾ ਲੱਗਿਆ ਆਪਣੀ ਰਾਏ ਜ਼ਰੂਰ ਭੇਜਿਓ। ਜੇ ਚੈਨਲ ਪਸੰਦ ਆ ਰਿਹਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਦਾ ਐਪੀਸੋਡ ਇੱਥੇ ਹੀ ਖਤਮ ਹੁੰਦਾ ਹੈ। ਫਿਰ ਮਿਲਾਂਗੇ ਨਵੇਂ ਵੀਡੀਓ ਦੇ ਨਾਲ, ਨਵੇਂ ਟੌਪਿਕ ਦੇ ਨਾਲ। ਤੁਸੀਂ ਆਪਣਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ।